ਕੌਡੀ, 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 ਕਬੱਡੀ, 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 ਕਬੱਡੀ।
ਉਹ ਵੀ ਪੁੱਜਾ ਹੈ। ਲੈ ਵੀ ਸ਼ਾਹ ਜੀ ਕਰਦੀ ਅਰਦਾਸ ਪਰਮਾਤਮਾ ਅੱਗੇ।
ਸ਼ਹਿਜ਼ਾਦ ਗੁੜਤੀ ਦੇ ਰਿਹਾ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਮੱਖਣ ਅਲੀ ਜੀ ਨੇ ਗੱਲ ਕੀਤੀ ਜਦ ਸ਼ਕਰਪੁਰ ਮੇਲਾ ਹੋਇਆ ਹੈ ਵੀ ਇਹ ਕਬੱਡੀ ਵਾਲੇ ਭਾਗਾਂ ਵਾਲੇ ਨੇ, ਜਿਨ੍ਹਾਂ ਨੂੰ ਦੌਲਤ ਤੇ ਸ਼ੋਹਰਤ ਇਕੱਠਿਆਂ ਮਿਲਦੀ ਹੈ।
365 ਵਾਲੇ ਨੂੰ ਬੇਨਤੀ ਹੈ, 1 ਨੰਬਰ ਸਟੇਜ ਤੇ ਆਵੇ, 365 ਵਾਲੇ ਨੂੰ।
ਦੌਲਤ ਤੇ ਸ਼ੋਹਰਤ ਇਕੱਠਿਆਂ ਮਿਲਦੀ ਹੈ। ਅੱਜ ਇਹ ਬੱਚੇ ਨੂੰ ਵੱਡਾ ਮਾਣ ਦਿੱਤਾ ਗਿਆ ਹੈ। ਲੈ ਸ਼ਹਿਜ਼ਾਦ, ਤੂੰ ਵੀ ਭਾਗਾਂ ਵਾਲਾ, ਤੇਰੇ ਵੱਲੋਂ ਇਹ ਵੱਡਾ ਮੇਰੇ ਵੀਰੋ ਰਸਮ ਜਿਹੜੀ ਹੈ ਗੁੜਤੀ ਦੀ, ਉਹ ਅਦਾ ਕੀਤੀ ਗਈ ਹੈ। ਬਹੁਤ ਬਹੁਤ ਮੁਬਾਰਕਾਂ ਨੇ ਸ਼ਹਿਜ਼ਾਦ ਲਈ ਵੀ ਤੇ ਇਸ ਬੱਚੇ ਲਈ।
ਲੈ ਵੀ
ਸੱਚੇ ਪਾਤਸ਼ਾਹ ਤਰੱਕੀਆਂ ਬਖਸ਼ੇ ਇਸ ਬੱਚੇ ਨੂੰ।
ਗੁੜਤੀ ਵੀ ਦਿੱਤੀ ਹੈ, ਨਾਲ 500 ਸ਼ਗਨ ਵੀ ਦਿੱਤਾ ਵੀ ਪ੍ਰਮਾਤਮਾ ਮਿਹਰ ਕਰੇ, ਤੂੰ ਆਹ ਮੈਦਾਨਾਂ ਵਿੱਚੋਂ ਇੰਨੇ ਕੁ ਪੈਸਾ ਆਪਣੇ ਮਾਂ-ਬਾਪ ਨੂੰ ਜਿੱਤ ਕੇ ਦੇਵੇਂ ਵੀ ਮੇਰੇ ਵਰਗਾ ਰੇਡਰ ਬਣ ਜਾਵੇਂ। ਬਹੁਤ ਵੱਡੀ ਮੁਬਾਰਕਬਾਦ ਹੈ। ਤੇ ਵੀ ਸ਼ਹਿਜ਼ਾਦ ਅਲੀ ਹੈ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਈਏ ਮੇਰੇ ਵੀ।